ਸਾਹਮਣੇ ਦੇਖੋ ਕੀ ਲਿਖਿਆ, "मुस्कुराइए, आप लेह में हैं।" ਤੇ ਇਸ ਟਾਈਮ ਅਸੀਂ ਖੜੇ ਹਾਂ ਜੀ ਲੇਹ ਸ਼ਹਿਰ ਦੇ ਇੱਕ ਵਿਊ ਪੁਆਇੰਟ ਤੇ, ਤੇ ਐਲਟੀਟਿਊਡ ਹੈਗਾ ਇਹਦਾ 13,000 ਫੁੱਟ ਤੇ ਇੱਥੋਂ ਪੂਰਾ ਲੇਹ ਸ਼ਹਿਰ ਦਿਖਦਾ ਹੈ। ਅੱਜ ਥੋੜੀ ਥੋੜੀ ਬੱਦਲਵਾਈ ਹੈ, ਤਾਂ ਕਰਕੇ ਦੂਰ ਤੱਕ ਜਿਹੜੀ ਵਿਜ਼ੀਬਿਲਟੀ ਉਹ ਨਹੀਂ ਹੈਗੀ। ਹੁਣ ਅਸੀਂ ਇੱਥੋਂ ਚੱਲੇ ਹਾਂ ਕੋਈ 34-35 ਕਿਲੋਮੀਟਰ ਦੂਰ ਦੁਨੀਆ ਦੀ ਸਭ ਤੋਂ ਉੱਚੀ ਸੜਕ ਖਰਦੁੰਗਲਾ ਟੌਪ ਜਾਂ ਖਰਦੁੰਗਲਾ ਪਾਸ ਵੀ ਉਹਨੂੰ ਕਹਿੰਦੇ ਆ। ਐਲਟੀਟਿਊਡ ਉਹ ਜਿਹਦਾ ਹੋਊਗਾ 18,500 ਸਮਥਿੰਗ, ਤੇ ਹੁਣ 13 ਤੇ ਅਸੀਂ ਖੜੇ ਹਾਂ। ਲਗਭਗ ਮੈਨੂੰ ਲੱਗਦਾ 5500 ਫੁੱਟ ਅਸੀਂ ਹੋਰ ਚੜਾਂਗੇ ਅਗਲੇ 1 ਘੰਟੇ ਦੇ ਵਿੱਚ। 34-35 ਕਿਲੋਮੀਟਰ 1 ਘੰਟੇ ਦਾ ਮੇਰੇ ਖਿਆਲ 'ਚ ਸਫ਼ਰ ਹੋਊ। ਉਹ ਪਿਛਲੇ ਪਹਾੜ ਨੇ ਜਿਹੜੇ, ਉਹਨਾਂ 'ਚ ਜਿਹੜਾ ਖਰਦੁੰਗਲਾ ਪਾਸ, ਖਰਦੁੰਗਲਾ ਟੌਪ ਪੈਂਦਾ ਹੈਗਾ। ਬਾਕੀ ਕਿਹੋ ਜਿਹਾ ਸਫ਼ਰ ਰਹਿੰਦਾ ਹੈ, ਦੁਨੀਆ ਦੀ ਉੱਚੀ ਸੜਕ ਤੋਂ ਕਿਹੋ ਜਿਹਾ ਦਿਖਦਾ, ਕਿੰਨੀਆਂ ਕੁ ਮੁਸ਼ਕਲਾਂ ਆਉਣਗੀਆਂ, ਉਹ ਸਾਰਾ ਕੁਝ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ। ਕਾਰ ਆਪਣੀ ਰੈਡੀ ਹੈ ਜੀ, ਤੇ ਟੋਨੀ ਵੀਰਾ ਹਮੇਸ਼ਾ ਹੀ ਆਪਣੇ ਨਾਲ ਹੁੰਦਾ ਹੈਗਾ। ਤੇ ਗੱਡੀ ਸਕਾਰਪੀਓ ਮੋੜ ਲਈ ਹੁਣ ਪਹਾੜਾਂ ਵੱਲ ਨੂੰ। ਬਾਕੀ ਆ ਕੇ ਜਿਹੜੀਆਂ ਲੇਹ ਦੀਆਂ ਕੁਝ ਥਾਵਾਂ ਫਿਰ ਉਹ ਤੁਹਾਨੂੰ ਦਿਖਾਉਂਦੇ ਆ। Let's go brother, चलें। ਬਰਫ਼ ਨਹੀਂ ਪਈ ਹੋਈ ਯਾਰ ਜਮੀ, ਹਨਾ? ਪਹਿਲਾਂ ਇਹ ਹੁੰਦਾ ਸੀਗਾ ਵੀ ਜਿਹੜੀ ਦੁਨੀਆ ਦੀ ਸਭ ਤੋਂ ਉੱਚੀ ਸੜਕ ਹੈ ਨਾ, ਵੀ ਉਹ ਬਰਫ਼ ਨਾਲ ਹੀ ਭਰੀ ਰਹਿੰਦੀ ਹੋਊਗੀ, ਪਰ ਲੇਹ ਡਰਾਈ ਹੈ, ਮਤਲਬ ਡਰਾਈ ਏਰੀਆ ਲੇਹ ਦਾ, ਤਾਂ ਕਰਕੇ ਬਰਫ਼ ਘੱਟ ਪੈਂਦੀ ਹੈ ਇੱਥੇ। ਉੱਪਰ ਜਾ ਕੇ ਜਮਾ ਟੌਪ ਤੇ ਦੇਖਾਂਗੇ ਹਜੇ ਵੀ ਕਿੰਨੀ ਕੁ ਬਰਫ਼ ਹੋਊ। ਮੈਨੂੰ ਲੱਗਦਾ ਟੌਪ ਤੇ ਤਾਂ ਕਾਫੀ ਜ਼ਿਆਦਾ ਹੋਣੀ। ਰਸਤੇ 'ਚ ਨਾ ਜਾਂਦੇ ਜਾਂਦੇ ਐਡੇ ਸੋਹਣੇ ਵਿਊ ਆਉਂਦੇ ਆ, ਜੀ ਕਰਦਾ ਬੰਦਾ ਸਾਰੇ ਕਿਤੇ ਰੁਕੀ ਜਾਵੇ। ਤੇ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ ਸੀ ਨਾ ਵੀ ਪਹਾੜਾਂ ਤੇ ਜਿਹੜੀ ਬਰਫ਼ ਹੈ, ਜਾਂਦੇ ਨੂੰ ਹੈ ਨਹੀਂ, ਪਰ ਉਹ ਦੂਰ ਦੂਰ ਜਿੰਨੀਆਂ ਮਤਲਬ ਉੱਚੇ ਪਹਾੜ ਆ ਉਹਨਾਂ ਦੇਖੋ ਤੁਸੀਂ, ਸਾਰੇ ਬਰਫ਼ ਨਾਲ ਭਰੇ ਹੋਏ ਆ। ਜਿਹੜਾ ਤੁਸੀਂ ਸਾਹਮਣੇ ਛੋਟਾ ਜਿਹਾ ਦੇਖ ਰਹੇ ਹੋ ਨਾ, ਲੇਹ ਆ ਹੁਣ ਉਹ। ਤੇ ਹਜੇ ਅਸੀਂ ਮੈਨੂੰ ਲੱਗਦਾ ਮਸੀਂ 10 ਕਿਲੋਮੀਟਰ ਆਏ ਹਾਂ, 10 ਜਾਂ 12 ਕਿਲੋਮੀਟਰ ਆਏ ਹੋਵਾਂਗੇ। 12 ਕਿਲੋਮੀਟਰ ਬਾਅਦ ਹੀ ਲੇਹ ਇੰਨਾ ਕੁ ਦਿਖਣ ਲੱਗ ਗਿਆ। ਉੱਪਰੋਂ ਤਾਂ ਮੈਨੂੰ ਲੱਗਦਾ ਜਦੋਂ ਖਰਦੁੰਗਲਾ ਟਾਪ ਬਿਲਕੁਲ ਟੌਪ ਤੇ ਪਹੁੰਚ ਗਏ, ਉੱਥੋਂ ਤਾਂ ਮੈਨੂੰ ਲੱਗਦਾ ਬਿਲਕੁਲ ਹੀ ਦਿਖਣਾ ਹੀ ਬੰਦ ਹੋ ਜਾਊਗਾ। ਪਰ ਉਹ ਜਿਹੜੀਆਂ ਸਾਹਮਣੇ ਵਾਲੀਆਂ ਪਹਾੜੀਆਂ ਲੇਹ ਸ਼ਹਿਰ ਤੋਂ ਦਿਖਦੀਆਂ ਨਹੀਂ ਹੁੰਦੀਆਂ, ਇੱਥੋਂ ਸਾਫ਼ ਦਿਖਦੀਆਂ ਸਾਰੀਆਂ। ਇਹ ਲੈ ਬਾਈ, ਜਿੱਥੇ ਸਾਨੂੰ ਜਾਂਦਿਆਂ ਨੂੰ ਠੰਡ ਲੱਗੀ ਜਾਂਦੀ ਆ ਗੱਡੀ 'ਚ, ਇਹ ਬੰਦਾ ਗੋਰਿਆਂ ਦੇ ਕੰਮ ਹੀ ਹੁੰਦੇ ਨੇ, ਇੰਗਲੈਂਡ ਤੋਂ ਹੈ ਤੇ ਹਿਮਾਲਿਅਨ ਲਈ ਫਿਰਦਾ ਦੁਨੀਆ ਦੇ ਸਭ ਤੋਂ ਉੱਚੇ ਰੋਡ ਤੇ। ਹਿਮਾਲਿਅਨ ਤੇ ਕਹਿੰਦਾ ਮੈਂ ਟੌਪ ਕਰਕੇ ਆਇਆ ਜਮਾਂ। ਤੇ ਮੋਟਰਸਾਈਕਲ ਸਾਹ ਲੈਣੋਂ ਹਟ ਜਾਂਦੇ ਨੇ, ਇੰਨੀ ਮੁਸ਼ਕਿਲ ਹੈ ਤਾਂ ਚੜਾਉਣਾ, ਗੱਡੀਆਂ ਸਾਹ ਲੈਣੋਂ ਹਟ ਜਾਂਦੀਆਂ, ਆਕਸੀਜਨ ਘੱਟ ਹੈਗੀ। Okay, well done. Yeah. Have a safe journey.
Oh, and you too.
Yeah.
Enjoy yourself.
ਕਮਾਲ ਹੋ ਗਈ ਯਾਰ, ਇਹਨਾਂ ਦੇ ਕੰਮ ਵੱਲੀ ਹੁੰਦੇ ਨੇ ਤੇ ਦੇਖ ਕੇ ਇਹਨਾਂ ਦਿਨਾਂ 'ਚ ਦੇਖ ਕੇ ਡਰ ਲੱਗਣ ਲੱਗ ਜਾਂਦਾ ਹੈਗਾ ਵੀ ਹਾਂ ਵੀ ਐ ਬੰਦਾ ਪੰਗਾ ਲੈ ਲੇ।
All right, safe trip, guys.
Bye bye.
Bye bye.
ਜਵਾਨੀ ਪਹਿਰੇ ਵੈਸੇ ਅਸੀਂ ਵੀ ਬੁਲਟ ਤੇ ਕੀਤਾ ਇਹ। ਆਜੋ ਬਾਲੀ ਬਾਈ, 2016 ਚ ਅਸੀਂ ਵੀ ਬੁਲਟ ਤੇ ਹੀ ਲੈ ਕੇ ਚੜ੍ਹੇ ਆ ਆਹ ਰੋਡ ਉੱਤੋਂ ਦੀ, ਪਰ ਟਾਈਮ ਟਾਈਮ ਦਾ ਫਰਕ ਹੁੰਦਾ ਹੈ। 10 ਸਾਲ, 10 ਸਾਲ ਹੋ ਗਈ, 10 ਸਾਲ ਪੁਰਾਣੀ ਗੱਲ ਹੋ ਗਈ ਲਗਭਗ। ਤੇ ਸਾਡਾ ਪਹਿਲਾਂ ਪਲਾਨ ਤਾਂ ਹੈਗਾ ਸੀ ਵੀ ਬਾਈਕ ਰੈਂਟ ਤੇ ਲੈਂਦੇ ਹਾਂ, ਉੱਪਰ ਚੜ੍ਹਦੇ ਹਾਂ, ਪਰ ਠੰਡ ਬਹੁਤ ਜ਼ਿਆਦਾ ਯਾਰ ਤੇ ਆਕਸੀਜਨ ਤਾਂ ਹੁਣੀ ਘੱਟ ਆ ਸਾਨੂੰ। ਸਾਹ ਹਜੇ ਅਸੀਂ ਪਹੁੰਚੇ ਵੀ ਨਹੀਂ, ਅੱਧ ਕੁ ਚ ਆਏ ਹਾਂ ਮੈਨੂੰ ਲੱਗਦਾ। ਸਾਹ ਲੈਣ ਨੂੰ ਤਕਲੀਫ ਹੋ ਰਹੀ ਹੈ ਤੁਹਾਨੂੰ ਵੀ?
ਕੱਲ ਨੂੰ ਦੇਖਦੇ ਹਾਂ ਆਪਾਂ।
ਹਾਂ।
ਮਾਰਾਂਗੇ ਜ਼ੋਰ, ਜਵਾਨ ਹੀ ਆ ਹਾਲੇ ਆਪਾਂ, ਬੁੜੇ ਨਾ ਕਿਹਾ ਕਰ ਯਾਰ।
ਤੇ ਮੈਨੂੰ ਤਾਂ ਸਾਹ ਲੈਣ 'ਚ ਥੋੜ੍ਹੀ ਥੋੜ੍ਹੀ ਤਕਲੀਫ ਹੋਣ ਲੱਗ ਗਈ। ਤੇ ਬਾਕੀ ਸਮਰ ਦੇ ਟਾਈਮ ਬਹੁਤ ਸਾਰੇ ਟੂਰਿਸਟ ਜਾਂਦੇ ਹੁੰਦੇ ਆ, ਬਹੁਤ ਸਾਰੀਆਂ ਗੱਡੀਆਂ ਜਾਂਦੀਆਂ ਦਿਖਦੀਆਂ, ਤੇ ਵਿੰਟਰ 'ਚ ਤਾਂ ਹੁਣ ਬਹੁਤ ਘੱਟ ਲੋਕ ਜਾ ਰਹੇ ਆ, ਕੁਛ ਕੁਛ ਕੁ ਗੱਡੀਆਂ ਕੁਛ ਕੁਛ ਜਾ ਰਹੇ ਆ। ਤੇ ਅਸੀਂ ਟਾਈਮ ਲੈਂਦੇ ਰੁਕਦੇ ਰੁਕਦੇ ਜਾਂਦੇ ਹਾਂ, ਵੈਸੇ ਤਾਂ ਘੰਟੇ ਸਵਾ ਘੰਟੇ ਦਾ ਰਸਤਾ ਹੈ, ਕਿਉਂਕਿ ਬਾਡੀ ਉਵੇਂ ਯੂਜ਼ ਟੂ ਹੋ ਜੂ, ਐਕਲੋਮਾਈਜ਼ ਹੋ ਜੂਗੀ ਬਾਡੀ, ਹੈ ਨਾ, ਤੇ ਉੱਪਰ ਜਾ ਕੇ ਕੋਈ ਪ੍ਰੋਬਲਮ ਨਹੀਂ ਆਊ। ਇੱਕਦਮ 5000 ਫੁੱਟ ਚੜ੍ਹਨਾ ਤੁਸੀਂ, ਫਿਰ ਹੈਡੇਕ ਹੋਣ ਲੱਗ ਜਾਂਦਾ, ਕਈ ਵਾਰੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਇਹ ਰਸਤੇ 'ਚ ਜਾਂਦੇ ਅਸੀਂ ਰੁਕੇ ਹਾਂ, ਜਗ੍ਹਾ ਦਾ ਨਾਮ ਹੈ ਨਾਰਥ ਪੁੱਲੂ, ਤੇ ਇਹ ਨਾਰਥ ਵਾਲੇ ਪਾਸੇ ਆਉਂਦੀ ਹੈ ਖਰਦੁੰਗਲਾ ਦੇ, ਖਰਦੁੰਗਲਾ ਟੌਪ ਦੇ। ਪਰਾਂ ਵਾਲੇ ਪਾਸੇ ਸਾਊਥ ਆਉਂਦਾ, ਉੱਧਰਲੇ ਪਾਸੇ ਉਹਨੂੰ ਸਾਊਥ ਪੁੱਲੂ ਬੋਲ ਦਿੰਦੇ ਆ। ਇੱਥੇ ਪੁਲਿਸ ਦੀ ਚੈੱਕ ਪੋਸਟ ਹੈ। ਜੇ ਤੁਸੀਂ ਸਮਰ 'ਚ ਗਰਮੀਆਂ 'ਚ ਆਉਂਗੇ ਤਾਂ ਇੱਥੇ ਇਹਦਾ ਪਰਮਿਟ ਵਗੈਰਾ ਵੀ ਬਣਾਉਣਾ ਪੈਂਦਾ ਹੈਗਾ। ਇੱਥੇ ਪੁਲਿਸ ਦੀ ਚੈੱਕ ਪੋਸਟ ਆਉਂਦੀ ਹੈ ਤੇ ਖਰਦੁੰਗਲਾ ਤੇ ਚੜ੍ਹਨ ਲਈ ਜਾਂ ਉੱਥੇ ਜਾਣ ਲਈ। ਵਿੰਟਰ 'ਚ ਪਰਮਿਟ ਦੀ ਲੋੜ ਨਹੀਂ, ਅਸੀਂ ਇੱਦਾਂ ਹੀ ਜਾ ਰਹੇ ਹਾਂ ਬਿਨਾਂ ਪਰਮਿਟ ਤੋਂ। ਤੇ ਪਰ ਰਜਿਸਟਰਡ ਕਰਾ ਕੇ ਤੁਹਾਨੂੰ ਜਾਣਾ ਪੈਂਦਾ ਵੀ ਅਸੀਂ ਕੌਣ ਆ ਤੇ ਕਿੱਥੇ ਜਾ ਰਹੇ ਹਾਂ ਤੇ ਕਿੱਥੋਂ ਆਏ ਹਾਂ, ਕੀ ਐਡਰੈਸ ਹੈ, ਸਾਰਾ ਕੁਛ। ਤੇ ਟੋਨੀ ਹੁਣ ਗਿਆ ਸਾਰਾ ਆਪਣਾ ਕੰਮ ਕਰਾਉਣ। ਤੇ ਇੱਥੇ ਆਰਮੀ ਦੀ ਵੀ ਸਾਰੀ ਇਹ ਚੈੱਕ ਪੋਸਟ ਹੈਗੀ। ਜਦੋਂ ਬਈ ਖਰਦੁੰਗਲਾ ਉਤਰਦੇ ਆ, ਪਰਾਂ ਵਾਲੇ ਪਾਸੇ ਸਾਊਥ ਪੁੱਲੂ ਆਉਂਦਾ, ਇੱਧਰ ਪਰਾਂ ਵੀ ਚੈੱਕ ਪੋਸਟ ਆਉਂਦੀ ਹੈ, ਉਰਾਂ ਵੀ ਚੈੱਕ ਪੋਸਟ ਆਉਂਦੀ ਹੈ।
ਇੱਥੇ ਖੜ ਕੇ ਗਏ ਆਪਾਂ, ਜਦੋਂ ਪਹਿਲਾਂ ਗਏ ਸੀ।
ਹਾਂ, ਰਜਿਸਟਰਡ ਇੱਥੇ ਤਾਂ ਕਰਾਉਣਾ ਪੈਂਦਾ, ਚੈੱਕ ਪੋਸਟ ਤਾਂ ਹੈ ਕਿਉਂਕਿ ਜਿਹੜਾ ਰੋਡ ਹੈ ਮਤਲਬ ਥੋੜ੍ਹਾ ਜਿਹਾ ਖਤਰਨਾਕ ਹੈਗਾ ਇਹ, ਤੇ ਉਹ ਵੀ ਇੱਧਰਲੇ ਪਾਸੇ ਵੀ ਪਤਾ ਲੱਗ ਜੇ ਵੀ ਬੰਦਾ ਇੱਥੋਂ ਕੌਣ ਚੜ੍ਹ ਰਿਹਾ, ਪਰਾਂ ਵਾਲੇ ਪਾਸੇ ਬੰਦਾ ਪਤਾ ਲੱਗ ਜੇ ਵੀ ਕੌਣ ਬੰਦਾ ਪਾਸ ਕਰਕੇ ਕ੍ਰਾਸ ਕਰਕੇ ਇਹਨੂੰ ਉੱਤਰ ਗਿਆ। ਦੋਨੇ ਚੀਜ਼ਾਂ ਦਾ ਮਤਲਬ ਬਾਇਓਡਾਟਾ ਫਿਰ ਪੂਰੇ ਦਿਨ ਦਾ ਸ਼ਾਇਦ ਰਿਕਾਰਡ ਰੱਖਦੇ ਇਹ ਵੀ ਕੌਣ ਕੌਣ ਇੱਥੋਂ ਗੁਜ਼ਰਿਆ ਹੈਗਾ। ਜਿਹੜਾ ਇਹ ਰੋਡ ਆ ਨਾ, ਇਹ ਸਿੱਧਾ ਸਿਆਚਨ ਨੂੰ ਵੀ ਜਾਂਦਾ ਹੈ। ਸਿਆਚਨ ਉਹ ਥਾਂ ਜਿੱਥੇ ਆਪਣੀ ਫੌਜ ਬੈਠੀ ਹੈ, ਸਿਆਚਨ ਗਲੇਸ਼ੀਅਰ। ਤੇ ਇੱਥੇ ਹੈ ਵੀ ਯੂਨਿਟ ਸਿਆਚਨ ਵਾਰੀਅਰਸ ਤੇ ਵਾਰੀਅਰਸ, ਸਿਆਚਨ ਵਾਰੀਅਰਸ ਇਹ ਰਹਿੰਦੇ ਆ ਜੀ ਇਹ ਰੋਡ ਦੇ ਆਲੇ ਦੁਆਲੇ।
ਇਹ ਰਸਤੇ 'ਚ ਜਾਂਦੇ ਨਾ ਕੁਛ ਇਹੋ ਜਿਹੇ ਸਾਈਨ ਬੋਰਡ ਆਉਂਦੇ ਆ ਕਿ ਜਿਹੜੇ ਰਾਹ ਨੇ ਸੌਖੇ ਨਹੀਂ, ਖਤਰਨਾਕ ਨੇ, ਪਲੀਜ਼ ਡਰਾਈਵ ਕੇਅਰਫੁਲੀ। ਤੇ ਨਾਲ ਆ ਵੈਨ ਰੱਖੀ ਹੋਈ ਹੈ, ਕਿਤੇ ਡਿੱਗੀ ਡੁੱਗੀ ਹੋਣੀ ਕਿੰਨਾ ਟਾਈਮ ਪਹਿਲਾਂ ਪਤਾ ਨਹੀਂ, ਤੇ ਪੂਰੀ ਦੀ ਪੂਰੀ ਵੈਨ ਰੱਖੀ ਹੋਈ ਹੈ। ਰੱਬ ਇਹੋ ਜਿਹੇ ਹਾਦਸਿਆਂ ਤੋਂ ਹਮੇਸ਼ਾ ਬਚਾਵੇ ਸਾਰਿਆਂ ਨੂੰ, ਪਰ ਧਿਆਨ ਨਾਲ ਚੱਲਣਾ ਚਾਹੀਦਾ ਫਿਰ ਵੀ। ਵੈਸੇ ਤਾਂ ਸੜਕ ਬਹੁਤ ਇੰਪਰੂਵ ਹੋ ਗਈ ਪਹਿਲਾਂ ਨਾਲੋਂ, ਜਦੋਂ ਅਸੀਂ ਪਹਿਲੀ ਵਾਰ ਆਏ ਸੀ ਉਦੋਂ ਨਾਲੋਂ, ਤੇ ਹੁਣ ਤਾਂ ਕੋਈ ਚਾਂਸਸ ਨਹੀਂ, ਪਰ ਫਿਰ ਵੀ ਕੇਅਰਫੁਲੀ ਜਾਇਆ ਜਾਵੇ ਤਾਂ ਜ਼ਿਆਦਾ ਬੈਟਰ ਹੈ। ਦੇਖੋ ਬਾਈ, ਡਿੱਗੀ ਹੋਣੀ ਹੈ ਨਾ ਕਿ ਲਿਆ ਕੇ ਰੱਖੀ ਹੈ ਕਿਤੋਂ? ਹਾਂ, ਕਾਫੀ ਟਾਈਮ ਆ ਤਾਂ ਖੱਡ ਡੂੰਘੀਆਂ ਖਾਈਆਂ ਇੱਥੇ, ਡੂੰਘੀ ਖੱਡ ਚੋਂ ਕੱਢੀ ਹੋਣੀ। ਤੇ ਹੌਲੀ ਹੌਲੀ ਅਸੀਂ ਵੀ ਉੱਪਰ ਨੂੰ ਚੜ੍ਹਦੇ ਜਾ ਰਹੇ ਹਾਂ ਤੇ ਟੌਪ ਤੇ ਲਗਭਗ ਪਹੁੰਚਣ ਵਾਲੇ ਹਾਂ ਹੁਣ ਤਾਂ। ਮੈਂ ਜੇ ਤੁਹਾਨੂੰ ਸੜਕ ਦਿਖਾਵਾਂ ਨਾ, ਇੰਨੀ ਵਧੀਆ ਸੜਕ ਬਣਾਤੀ। ਇਹ ਆ ਦੇਖੋ, ਇੰਨੀ ਚੌੜੀ ਸੜਕ ਹੈ ਹੁਣ। BRO ਯਾਰ ਕਮਾਲ ਦਾ ਕੰਮ ਕਰ ਰਹੀ ਹੈ।
ਸਪੈਸ਼ਲ ਫੌਜੀਆਂ ਦੇ ਲਈ ਉੱਥੇ। ਤੇ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ,
ਦੇਖੋ ਵੀ ਨਜ਼ਾਰੇ ਖਰਦੁੰਗਲਾ ਦੇ।
ਵਧੀਆ। ਸ਼ਾਇਦ ਤੁਹਾਨੂੰ ਨਾ ਦਿਖ ਰਿਹਾ ਹੋਣਾ, ਹੀ ਬਹੁਤ।
ਇਹ ਹੈ ਦੁਨੀਆ ਦੀ ਸਭ ਤੋਂ ਉੱਚੀ ਸੜਕ ਹੈ ਜੇ। 5 ਕਿਲੋਮੀਟਰ ਪਿੱਛੇ ਤੁਰੇ ਜਾਂਦੇ ਆ ਤੇ ਬਸ ਪਹੁੰਚਣ ਵਾਲੇ ਆ। ਉਹ ਜਿਹੜਾ ਸਾਹਮਣੇ ਪਹਾੜ ਦਿਖ ਰਿਹਾ ਨਾ ਤੁਹਾਨੂੰ ਸੈਂਟਰ 'ਚ, ਬਿਲਕੁਲ ਉਹ ਹਾਈਐਸਟ, ਵਰਲਡ ਹਾਈਐਸਟ ਰੋਡ। ਇੱਧਰ ਦੇਖੋ ਸਾਈਡ ਤੇ ਨਜ਼ਾਰਾ। ਫਾਈਨਲੀ ਅਸੀਂ ਬਿਲਕੁਲ ਟੌਪ ਤੇ ਪਹੁੰਚ ਗਏ ਹਾਂ ਤੇ ਵਿੰਟਰ 'ਚ ਜਿਹੜਾ ਟੌਪ ਦਾ, ਖਰਦੁੰਗਲਾ ਟੌਪ ਦਾ ਨਜ਼ਾਰਾ ਕੁਝ ਇਹੋ ਜਿਹਾ। ਬਰਫ਼ ਉੱਡ ਰਹੀ ਹੈ, ਬਹੁਤ ਤੇਜ਼ ਹਵਾਵਾਂ ਚੱਲ ਰਹੀਆਂ ਤੇ ਕੈਫੇ ਵਗੈਰਾ ਸਭ ਬੰਦ ਹੈ ਕਿਉਂਕਿ ਟੂਰਿਸਟ ਇਹਨਾਂ ਦਿਨਾਂ 'ਚ ਬਿਲਕੁਲ ਵੀ ਨਹੀਂ ਆਉਂਦਾ ਤੇ ਕੁਝ ਵੀ ਨਹੀਂ ਦਿਖ ਰਿਹਾ। ਤੇ ਸਮਰ 'ਚ ਤਾਂ ਜਦੋਂ ਤੁਸੀਂ ਆਓਗੇ ਇੱਥੇ, ਇੱਥੇ ਆਰਮੀ ਵੀ ਬੈਠੀ ਹੁੰਦੀ ਹੈ ਟੂਰਿਸਟ ਦੀ ਹੈਲਪ ਲਈ ਤੇ ਆਹ ਸਾਰੀਆਂ ਜਿੰਨੀਆਂ ਸ਼ਾਪਸ ਵਗੈਰਾ ਖੁੱਲੀਆਂ ਹੁੰਦੀਆਂ, ਪੂਰਾ ਰੌਣਕ ਮੇਲਾ ਹੁੰਦਾ ਹੈਗਾ। ਮੈਨੂੰ ਲੱਗਦਾ ਵੀ ਅਸੀਂ ਜ਼ਿਆਦਾ ਟਾਈਮ ਸਰਵਾਈਵ ਨਹੀਂ ਕਰ ਸਕਦੇ ਇੱਥੇ ਕਿਉਂਕਿ ਹਵਾ ਇੰਨੀ ਕੁ ਜ਼ਿਆਦਾ ਤੇਜ਼ ਆ ਨਾ, ਬਸ ਪੁੱਛੋ ਨਾ। ਹਵਾ ਤਿੱਖੀ ਤੇ ਤਿੱਖੀ ਬਰਫ਼ ਉੱਡ ਉੱਡ ਪੈ ਰਹੀ ਅੱਖਾਂ 'ਚ। ਅੱਗੇ ਜਿਵੇਂ ਤੁਹਾਨੂੰ ਦੱਸਿਆ ਸਿਆਚਨ ਨੂੰ ਜਾਂਦਾ ਇਹ ਰੋਡ, ਤੁਰਤੁਕ ਇੱਥੋਂ ਹੈਗਾ 168 ਕਿਲੋਮੀਟਰ ਤੇ ਹੁੰਦਰ ਹੈਗਾ 86 ਤੇ ਉਹ ਉੱਪਰ ਬੋਰਡ ਤੇ ਲਿਖਿਆ ਹੋਇਆ ਹੈਗਾ ਸਾਰਾ। ਅੱਗੇ ਇੱਥੇ ਬੋਰਡ ਵੀ ਲੱਗਿਆ ਹੋਣਾ ਕਿਤੇ ਖਰਦੁੰਗਲਾ ਟੌਪ ਦਾ ਤੇ ਤੁਹਾਨੂੰ ਉਹ ਬੋਰਡ ਦਿਖਾਉਂਦੇ ਆ।
ਦੋ ਤਿੰਨ ਗੱਡੀਆਂ ਖੜੀਆਂ ਸਿਰਫ ਦਿਖ ਰਹੀਆਂ। ਵੀ ਲੱਗਿਆ ਹੋਇਆ। ਮਨਾਲੀ ਤੋਂ ਲਗਭਗ ਅਸੀਂ 450 ਕਿਲੋਮੀਟਰ, ਸ਼੍ਰੀਨਗਰ ਤੋਂ ਵੀ 450 ਕਿਲੋਮੀਟਰ, ਚੰਡੀਗੜ੍ਹ ਤੋਂ 760 ਕਿਲੋਮੀਟਰ ਦੂਰ ਆ ਜਿਹੜੀ ਇਹ ਦੁਨੀਆ ਦੀ ਉੱਚੀ ਸੜਕ ਪੈਂਦੀ ਹੈ। ਹੋ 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 ਬਾਈ, ਵਿੰਟਰ 'ਚ ਤਾਂ ਇੰਨਾ ਬੁਰਾ ਹਾਲ ਹੈ ਇੱਥੇ, ਮੈਨੂੰ ਲੱਗਦਾ ਨਹੀਂ ਅਸੀਂ ਉਹ ਕੱਟ ਲਾਂਗੇ ਇੱਥੇ। ਹੋ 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 ਹੋ। ਇਧਰਲੇ ਪਾਸੇ ਆ, ਪਿਛਲੇ ਪਾਸੇ ਆਰਮੀ ਦਾ ਕੈਂਪ ਵੀ ਹੈ ਬਣਿਆ ਹੋਇਆ। ਜਿਵੇਂ ਤੁਹਾਨੂੰ ਦੱਸਿਆ, ਸਮਰ 'ਚ ਆਰਮੀ ਆਉਂਦੀ ਹੈ, ਵਿੰਟਰ 'ਚ ਇੱਥੇ ਕੋਈ ਬੰਦਾ ਨਹੀਂ ਦਿਖਦਾ, ਸਿਰਫ ਇੱਕ ਦੋ ਗੱਡੀਆਂ ਟੂਰਿਸਟ ਦੀਆਂ, ਇੱਕ ਦੋ ਟੂਰਿਸਟ ਆਏ ਹੋਏ ਆ। ਜਿਹੜਾ ਇਹ ਰੋਡ ਹੈ, ਇਹ ਵੀ BRO ਨੇ ਬਣਾਇਆ, Border Roads Organisation। Welcome to you to top of the world, mightily Khardungla, 17,982, ਲਗਭਗ 18,000 ਫੁੱਟ, ਲਗਭਗ 18,000 ਫੁੱਟ ਕਹਿ ਸਕਦੇ ਹੋ। ਸਭ ਤੋਂ ਉੱਚਾ ਪਹਾੜ ਹੈ ਇਹ, ਜਿਹਦੇ ਉੱਤੋਂ ਦੀ ਇਹ ਸੜਕ ਲੰਘਦੀ ਹੈ। ਜਿੰਨੇ ਇਹਦੇ ਨੇੜੇ ਪਹਾੜ ਹੈ ਨਾ, ਸਭ ਤੋਂ ਉੱਚਾ ਪਹਾੜ ਹੈ। ਇਧਰਲੇ ਪਾਸੇ ਵੀ ਦਿਖਾਉਂਗੇ, ਪਿਛਲੇ ਲੇਹ ਵਾਲੇ ਪਾਸੇ ਤੁਹਾਨੂੰ ਅਸੀਂ ਦਿਖਾਉਂਦੇ ਆਏ ਆ। ਆਹ ਪਿਛਲੇ ਪਾਸੇ ਹੈ, ਇਧਰਲੇ ਪਾਸੇ ਉਤਰਨਾ ਸ਼ੁਰੂ ਹੋ ਜਾਊਗਾ ਉਤਰਾਈ, ਤੇ ਇਧਰਲੇ ਪਾਸੇ ਸਾਊਥ ਪੁੱਲੂ ਹੈ, ਜਿਹੜਾ ਤੁਹਾਨੂੰ ਕਿਹਾ ਸੀਗਾ ਵੀ ਇੱਕ ਚੈੱਕ ਪੋਸਟ ਇੱਧਰ ਆਉਂਦੀ ਹੈ। ਪਿਛਲੇ ਪਾਸੇ ਨਾਰਥ ਸੀਗਾ, ਇੱਧਰ ਸਾਊਥ ਪੁੱਲੂ ਹੈ। ਪੂਰਾ ਵੀ ਬਰਫ਼ ਦੀ ਚਾਦਰ 'ਚ ਲਿਪਟਿਆ ਹੋਇਆ ਹੈਗਾ। ਹੱਥ ਨਾ ਜਿਹਦੇ ਨਾਲ ਮੈਂ ਵਲੌਗਿੰਗ ਕਰ ਰਿਹਾ, ਸੁੰਨ ਹੈ ਜਮਾ, ਉਂਗਲਾਂ ਮੁੜਨੋਂ ਹਟ ਗਈਆਂ ਮੇਰੀਆਂ, ਇੰਨਾ ਕੁ ਜ਼ਿਆਦਾ ਹੱਥ ਸੁੰਨ ਹੋ ਗਿਆ, ਬਿਲਕੁਲ ਵੀ ਕੰਮ ਨਹੀਂ ਕਰਦਾ। ਹੁਣ ਗੱਡੀ 'ਚ ਜਾ ਕੇ ਹੀਟ 'ਚ ਬਹਿੰਦੇ ਆ ਤੇ ਫਿਰ ਦੁਬਾਰਾ ਬਾਹਰ ਆਵਾਂਗੇ। ਵੈਸੇ ਮੈਂ ਤੁਹਾਨੂੰ ਇੱਕ ਗੱਲ ਦੀ ਇੱਥੇ ਹੋਰ ਅਪਡੇਟ ਕਰਦਾ ਕਿ ਹੁਣ ਜਿਹੜਾ ਕਰੰਟਲੀ ਦੁਨੀਆ ਦਾ ਸਭ ਤੋਂ ਉੱਚਾ ਰੋਡ ਹੈ, ਉਹ ਉਮਲਿੰਗਲਾ ਪਾਸ ਹੈ। ਮੇਬੀ ਸਾਲ ਕੁ ਪਹਿਲਾਂ ਉਹ ਦੁਬਾਰਾ BRO ਨੇ ਨਵਾਂ ਰੋਡ ਬਣਾਇਆ ਇੱਕ, ਉਹਦੀ ਜਿਹੜੀ ਹਾਈਟ ਹੈ ਲਗਭਗ 19,000 ਦੇ ਫੁੱਟ ਦੇ ਉੱਪਰ। ਤੇ ਜਦੋਂ ਅਸੀਂ 2016 ਚ ਆਏ ਸੀ, ਉਦੋਂ ਖਰਦੁੰਗਲਾ ਵਰਲਡ ਦਾ ਸਭ ਤੋਂ ਹਾਈਐਸਟ ਰੋਡ ਹੁੰਦਾ ਸੀਗਾ, ਹੁਣ ਉਮਲਿੰਗਲਾ। ਉੱਥੇ ਵੀ ਕਦੇ ਜਾ ਕੇ ਆਵਾਂਗੇ। ਤੇ ਤਾਂਹੀਓ ਹੁਣ ਇਹਨੂੰ ਪਹਿਲਾਂ world top of the world ਇਹਨੂੰ ਲਿਖਿਆ ਹੁੰਦਾ ਸੀ, ਮੈਂ ਇੱਥੇ ਫੋਟੋ ਮੈਂਸ਼ਨ ਕਰੂੰਗਾ ਆਪਣੀ ਪੁਰਾਣੀ, ਹੁਣ ਇਹਨੂੰ ਮਾਈਟਲੀ ਖੁਰਦੁੰਗਲਾ ਕਰਤਾ। ਤੇ ਠੰਡ ਇੰਨੀ ਕੁ ਜ਼ਿਆਦਾ ਨਾ, ਤੇ ਬਸ 2-4 ਮਿੰਟ ਇੱਥੇ ਹੋਰ ਰੁਕਦੇ ਆ ਤੇ ਫਿਰ ਇੱਥੋਂ ਨਿਕਲਦੇ ਆ, ਕਿਉਂਕਿ ਜਿੰਨੇ ਵੀ ਟੂਰਿਸਟ ਆਉਂਦੇ ਆ ਬਸ ਥੋੜਾ ਟਾਈਮ ਹੀ ਇੱਥੇ ਰੁਕਦੇ, ਨਾਲ ਦੀ ਨਾਲ ਫੋਟੋ ਫੋਟੋ ਖਿੱਚ ਕੇ ਨਿਕਲ ਜਾਂਦੇ ਆ। ਵਿੰਟਰ 'ਚ ਸਰਵਾਈਵ ਕਰਨਾ ਇੱਥੇ ਬਹੁਤ ਔਖਾ ਯਾਰ। ਲੈ ਵੀ, ਵਰਲਡ ਦੇ ਹਾਈਐਸਟ ਰੋਡ ਤੇ ਵੀ ਆਪਾਂ ਨੂੰ ਆਪਣੇ ਸਬਸਕ੍ਰਾਈਬਰ ਮਿਲ ਜਾਂਦੇ ਆ। ਕਿੱਥੋਂ ਬਾਈ ਜੀ?
ਅਸੀਂ ਭਾਜੀ ਜੰਮੂ ਤੋਂ।
ਅੱਛਾ, ਜੰਮੂ ਤੋਂ। ਕਿਹੜੀਆਂ ਕਿਹੜੀਆਂ ਵੀਡੀਓ ਦੇਖਦੇ ਹੋ?
ਭਾਜੀ ਉਹੀ ਤੁਹਾਡੀ ਅਫਗਾਨਿਸਤਾਨ ਗਏ ਸੀ ਤੁਸੀਂ।
ਪਾਕਿਸਤਾਨ।
ਪਾਕਿਸਤਾਨ ਗਏ ਸੀ।
ਵੀਰ ਨੂੰ ਮਿਲੇ ਸੀ।
ਫਰੂਟ ਮੰਡੀ ਵਾਲੇ ਨੂੰ ਮਿਲੇ ਸੀ।
ਉਹ ਵੀ ਦੇਖੀ ਸੀ ਅਸੀਂ।
ਚਲੋ, ਧੰਨਵਾਦ ਵੀਰੇ।
ਕਿਲੇ ਵੀ ਦੇਖਣ ਗਏ ਸੀ।
ਹਾਂਜੀ, ਹਾਂਜੀ, ਹਾਂਜੀ। ਕਿੱਥੇ ਰਹਿੰਦੇ, ਕਿੱਥੇ ਹੋ ਕਿ ਘੁੰਮਣ ਹੀ ਆਏ ਹੋ?
ਅਸੀਂ ਲੇਹ ਹੀ ਰਹਿੰਦੇ ਹਾਂ।
ਅੱਛਾ, ਲੇਹ ਰਹਿੰਦੇ ਹੋ।
ਹਾਂਜੀ, ਲੇਹ ਰਹਿੰਦੇ ਹਾਂ।
ਘੁੰਮਣ ਆਏ ਹੋ ਇੱਥੇ?
ਨਹੀਂ, ਨਹੀਂ ਭਾਜੀ, ਅਸੀਂ ਤੇ ਪ੍ਰਾਈਵੇਟ ਸਰਵਿਸ ਕਰਦੇ ਆ।
ਅੱਛਾ, ਪ੍ਰਾਈਵੇਟ ਸਰਵਿਸ ਕਰਦੇ ਹੋ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
BRO ਦੀ ਮਸ਼ੀਨ ਤੇ।
ਅੱਛਾ, BRO ਦੀ ਮਸ਼ੀਨ ਤੇ।
ਹਾਂਜੀ, ਹਾਂਜੀ।
ਇਹ ਮੁੰਡੇ ਆ ਜੀ, ਇਹ ਅਸਲ ਸਲੂਟ ਹੈ ਇਹਨਾਂ ਨੂੰ ਹੈ। ਤੇ ਜਿਹੜੀਆਂ ਸੜਕਾਂ ਬਣਦੀਆਂ ਇਹ ਮੁੰਡੇ ਬਣਾਉਂਦੇ ਆ BRO ਦੇ ਵਿੱਚੋਂ।
ਹਾਂਜੀ, ਹਾਂਜੀ।
ਸੜਕਾਂ ਤੁਹਾਡੀ ਇਹ ਕੰਪਨੀ ਬਣਾਉਂਦੀ ਹੈ, ਮਤਲਬ BRO ਬਣਾਉਂਦੀ ਹੈ ਨਾ। ਸਲੂਟ ਆ ਯਾਰ ਤੁਹਾਨੂੰ, ਐਨੀ ਉੱਪਰ ਉੱਪਰ ਦੀ ਸੜਕਾਂ ਲੰਘਾਉਂਦੀ ਹੈ। Thank you ਵੀਰੇ, ਚੰਗਾ ਲੱਗਿਆ ਯਾਰ ਮਿਲ ਕੇ, ਹੈਂ। ਸ਼ੁਕਰੀਆ ਵੀਰੇ, ਮਿਲਾਂਗੇ ਫਿਰ ਕਦੇ। ਚੰਗਾ ਜੀ। ਇਹ ਕੁਛ ਕੁਛ ਟੂਰਿਸਟ ਆ ਰਹੇ ਆ, ਕੁਛ ਕੁਛ ਨਿਕਲ ਰਹੇ ਆ ਫਟਾਫਟ ਤੇ ਨਿਕਲ ਕੇ ਚੱਲਾਂ। ਹਾਂ, ਫੋਟੋ ਖਿੱਚਦੇ ਆ ਬਈ, ਆ ਜਾਓ ਸਾਡੇ, ਅਸੀਂ ਵੀ ਖਿੱਚਣੀ ਹੈ। ਜੀ, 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 ਜੀ। ਚਲੋ ਠੀਕ ਹੈ ਵੀਰੇ, ਮਿਲਦੇ ਆ ਯਾਰ, thank you very much. ਠੰਡ ਜ਼ਿਆਦਾ ਨਹੀਂ ਤਾਂ ਹੋਰ ਟਾਈਮ ਖੜਦੇ ਗੱਲਾਂ ਬਾਤਾਂ ਕਰਦੇ ਹਨਾ। ਹਾਂਜੀ, ਚੰਗਾ ਵੀਰੇ, ਮਿਲਦੇ ਆ। ਤੇ ਬਹੁਤ ਔਖਾ ਯਾਰ ਬਾਈ, ਤੇ ਗੱਡੀ 'ਚ ਬਹਿੰਦੇ ਆ ਹੁਣ, ਤੇ ਜਿਵੇਂ ਤੁਹਾਨੂੰ ਕਿਹਾ ਸੀ ਹੀਟ ਲੈਂਦੇ ਆ ਥੋੜੀ ਜੀ। ਓ ਹੋ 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 ਹੋ, ਇੰਨੀ ਕੁ ਬਰਫ਼ ਉੱਡ ਉੱਡ ਪੈ ਰਹੀ ਹੈ ਨਾ, ਬਹੁਤ ਬੁਰਾ ਹਾਲ ਹੈ ਯਾਰ। ਟੋਨੀ ਮਿੱਤਰਾ, ਚਲਾ ਦੇ ਹੀਟ, ਹੀਟਰ ਚਲਾ ਦੇ ਹੀਟਰ ਟੋਨੀ। ਹੋ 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 ਹੋ, ਬਹੁਤ ਠੰਡ ਹੈ ਯਾਰ। ਹੱਥਾਂ ਦਾ ਬੁਰਾ ਹਾਲ ਹੋ ਗਿਆ ਓਏ, ਹੱਥ ਹੈ ਹੀ ਨਹੀਂ ਨਾਲ, ਜਮੀ ਜਾਮ ਨੇ। ਓ ਦੇਖੋ ਯਾਰ ਕਿਵੇਂ ਹੋ ਗਏ। ਹਿਲਾਈ ਜਾਈਏ, ਬਲੱਡ ਸਰਕੂਲੇਸ਼ਨ ਰਹੂਗੀ। ਚਲੋ ਬਾਈ, ਨਿਕਲਦੇ ਆ ਨੀਚੇ ਕੋ, ਫੇਰ ਕਦੇ ਆਵਾਂਗੇ ਬਾਈ ਸਮਰ 'ਚ। ਜੀ ਤਾਂ ਕਰਦਾ ਸੀ ਹੋਰ ਖੜੀਏ, ਪਰ ਬਹੁਤ ਔਖਾ ਯਾਰ, ਬਹੁਤ ਜ਼ਿਆਦਾ ਔਖਾ ਖੜਨਾ। ਹਵਾਵਾਂ ਇੰਨੀਆਂ ਤੇਜ਼ ਸੀ ਨਾ, ਪੁੱਛੋ ਨਾ। ਜਿਉਂ-ਜਿਉਂ ਥੋੜਾ ਥੱਲੇ ਨੂੰ ਉਤਰੀ ਜਾਂਦੇ ਆ ਨਾ, ਤਿਉਂ-ਤਿਉਂ ਸਿਹਤ ਵੀ ਸਮੂਥ ਹੋਈ ਜਾਂਦੀ ਹੈ, ਗੱਡੀ ਵੀ ਸਮੂਥ ਚੱਲੀ ਜਾਂਦੀ ਹੈ। ਉਹ ਬਿਲਕੁਲ ਥੱਲੇ ਜਾਣਾ, ਇਹਦੇ ਕਾਲੇ ਪਹਾੜ ਆ, ਸਾਰੀਆਂ ਬਰਫਾਂ ਨੂੰ ਪਾਰ ਕਰਕੇ। ਕਾਰ 'ਚ ਚੱਲਦੀ ਆ ਹੀਟ ਤੇ ਬਾਹਰ ਨਿਕਲਣ ਨੂੰ ਕਰਦਾ ਨਹੀਂ ਦਿਲ, ਪਰ ਆਏਂ ਆ ਦੇਖਣਾ ਆ ਦੂਰ ਤੱਕ, ਚੱਲ ਦੇਖ ਲਈਏ। ਤੇ ਹੁਣ ਉਹ ਤੁਸੀਂ ਦੇਖੋ ਸਾਹਮਣੇ ਲੇਹ ਦਾ ਨਜ਼ਾਰਾ, ਸੜਕਾਂ ਦੇਖੋ ਥੋੜੀਆਂ ਥੋੜੀਆਂ ਤੁਹਾਨੂੰ ਆਉਂਦੀਆਂ ਦਿਖਦੀਆਂ ਹੋਣਗੀਆਂ, ਜਮਾਂ ਜਿਵੇਂ ਪਹਾੜਾਂ 'ਚ ਲਾਈਨਾਂ ਮਾਰੀਆਂ ਹੁੰਦੀਆਂ। ਤੇ ਇੱਥੋਂ ਸ਼ਹਿਰ ਜੇ ਮੈਂ ਤੁਹਾਨੂੰ ਦਿਖਾਵਾਂ ਜੀ, ਮੇਰੇ ਖਿਆਲ 'ਚ ਤੁਹਾਨੂੰ ਦਿਖ ਜੂ ਥੋੜਾ ਜਿਹਾ। ਉਹ ਲੇਹ ਸ਼ਹਿਰ ਆ, ਬਿਲਕੁਲ ਥੋੜਾ ਜਿਹਾ ਦਿਖਦਾ, ਜ਼ਿਆਦਾ ਨਹੀਂ। ਖੈਰ, ਹੁਣ ਆਪਾਂ ਚੱਲੀਏ ਇੱਧਰ, ਵਿਊ ਪੁਆਇੰਟ ਦਿਖਾਉਂਦੇ ਹਾਂ ਤੁਹਾਨੂੰ। ਲੇਹ ਸ਼ਹਿਰ ਦੀ ਵਿਊ ਹੈ ਇਹ।
ਸਪੈਸ਼ਲ ਬਣਾਇਆ ਇਹ ਕਿ ਦੂਰ ਤੱਕ ਬੰਦਾ ਇੱਥੇ ਫੋਟੋ ਖਿੱਚ ਸਕੇ। ਹੂ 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 ਹੂ। ਇੱਥੋਂ ਪ੍ਰੋਪਰ ਦਿਖਦਾ ਹੈਗਾ। ਹੋ ਹੋ ਹੋ, ਸਲਿੱਪ ਬਹੁਤ ਹੁੰਦਾ ਯਾਰ। ਹਵਾ ਨਾ ਇੰਨੀ ਕੁ ਜ਼ਿਆਦਾ ਠੰਡੀ ਤੇ ਖੁਸ਼ਕ ਹੈ, ਰੁੱਖੀ ਹੈ, ਬਾਹਰ ਖੜਿਆ ਵੀ ਨਹੀਂ ਯਾਰ, ਐਂ ਜੀ ਕਰਦਾ ਭੱਜ ਕੇ ਗੱਡੀ 'ਚ ਜਾ ਕੇ ਬਹਿ ਜਾਈਏ। ਓ ਥੱਲੇ ਬਿਲਕੁਲ ਵੀ ਹਵਾ ਨਹੀਂ ਚੱਲ ਰਹੀ ਸੀ ਤੇ ਉੱਪਰ ਇੰਨੀ ਜ਼ਿਆਦਾ ਹਵਾ ਹੈ। ਤੇ ਹਮੇਸ਼ਾ ਨਾ ਜਿਹੜੀ ਠੰਡ ਤੁਹਾਨੂੰ ਜਦੋਂ ਚੜ੍ਹਦੀ ਹੈ ਲੱਗਦੀ ਹੈ, ਤੇ ਉਹ ਹਵਾ ਨਾਲ ਹੀ ਲੱਗਦੀ ਹੈ, ਨਹੀਂ ਠੰਡ ਨਹੀਂ ਲੱਗਦੀ। ਬਾਈ ਧਿਆਨ ਨਾਲ ਜਾਇਓ, ਸਲਿੱਪਰੀ ਬਹੁਤ ਹੈਗਾ, ਪੈਰ ਤਿਲਕਦੇ ਆ। ਭੱਜ ਕੇ ਜਾ ਕੇ ਯਾਰ ਗੱਡੀ 'ਚ ਬਹਿੰਦੇ ਆ, ਹੀਟ ਚਲਾਉਂਦੇ ਆ। ਚੱਲੀਏ ਪਾਲੀ ਬ੍ਰੋ, ਬ੍ਰੋ ਚਲੋ। ਮਾਰ ਤੇ ਠੰਡ ਨੇ, ਬਾਹਲੀ ਠੰਡ ਹੈ ਯਾਰ।
ब्रेक मारने से लगा।
ਬ੍ਰੇਕ ਇੱਥੇ ਜੇ ਮਾਰੇ ਤਿਲਕਦੀ ਵੀ ਹੋਣੀ ਕਾਰ ਯਾਰ, ਹਨਾ? ਗੱਡੀਆਂ ਆਉਂਦੀਆਂ, ਡਰ ਲੱਗਦਾ। ਇਹ ਹੁਣ ਅਸੀਂ ਜਿਹੜੀ ਜਗ੍ਹਾ ਤੇ ਪਹੁੰਚ ਗਏ, ਇਹਨੂੰ ਕਹਿੰਦੇ ਨੇ ਥੇਮੋ ਜਾਂ ਤਿਸਮੋ, ਐਂ ਕਰਕੇ ਕੁਛ ਨਾਮ ਇਹਨੇ ਟੋਨੀ ਨੇ ਦੱਸਿਆ। ਤੇ ਇਹ ਕਿਲ੍ਹਾ ਹੈ ਲੇਹ ਦਾ ਪੁਰਾਣਾ। ਪਹਿਲਾਂ ਹਿਸਟਰੀ ਥੋੜ੍ਹੀ ਜਿਹੀ ਨਜ਼ਰ ਮਾਰ ਲਈ ਆਪਾਂ। ਮੋਨੈਸਟਰੀ ਹੈ ਇਹ, ਟੋਨੀ ਕਹਿੰਦਾ ਸੀ ਕਿਲ੍ਹਾ ਹੈ ਪੁਰਾਣਾ, 1430 ਦਾ ਬਣਿਆ ਹੋਇਆ, 15ਵੀਂ ਸੈਂਚੁਰੀ, 500 ਸਾਲ ਪੁਰਾਣਾ, ਤੇ 500 ਸਾਲ ਪਹਿਲਾਂ ਦਾ ਹੈ। ਤੇ ਹੁਣ ਤੁਹਾਨੂੰ ਅੰਦਰ ਜਾ ਕੇ ਅਸੀਂ ਦਿਖਾਉਂਦੇ ਹਾਂ ਕਿ ਅੰਦਰ ਇਹਦੇ ਕੀ ਕੁਛ ਦੇਖਣ ਵਾਲਾ। ਲੇਹ 'ਚ ਵੀ ਦੇਖ ਲਓ, ਪੁਰਾਣੇ ਕਿਲ੍ਹੇ ਉਹਨਾਂ ਟਾਈਮਾਂ ਦੇ ਹੁੰਦੇ ਸੀਗੇ। ਜਿਹੜੀ ਨਾ 14ਵੀਂ 15ਵੀਂ ਸੈਂਚੁਰੀ ਸੀ, ਉਦੋਂ ਮੈਨੂੰ ਲੱਗਦਾ ਦੁਨੀਆ ਭਰ 'ਚ ਹੀ ਸਾਰੇ ਕਿਤੇ ਰਾਜੇ ਮਹਾਰਾਜਿਆਂ ਦਾ ਰਾਜ ਸੀਗਾ। ਦੇਖ ਲਓ, ਲੇਹ ਸ਼ਹਿਰ 'ਚ ਵੀ ਇੱਥੇ ਕਿਲ੍ਹੇ ਬਣਦੇ ਰਹੇ ਆ 500 ਸਾਲ ਪਹਿਲਾਂ। ਤੇ ਵੈਸੇ ਜਦੋਂ ਅਸੀਂ ਸਪੀਤੀ ਵੈਲੀ ਘੁੰਮੇ ਸੀਗੇ ਤੇ ਉਦੋਂ ਦੇਖਿਆ ਸੀਗਾ, ਉਦੋਂ ਤਬੋ ਮੋਨੈਸਟਰੀ ਆਉਂਦੀ ਹੈ ਇੱਕ, ਉਹ 8ਵੀਂ ਸਦੀ ਦੀ ਸੀ, ਮਤਲਬ 1200 ਸਾਲ ਪੁਰਾਣੀ। ਇੰਨਾ ਹੁਣ ਆਪਾਂ ਨੂੰ ਐਂ ਲੱਗਦਾ ਵੀ ਇੰਨਾ ਪਹਾੜਾਂ 'ਚ ਹੁਣ ਇੱਥੇ ਕੌਣ ਕਦੇ ਕਦਾਈ ਆਉਂਦਾ, ਉਹਨਾਂ ਟਾਈਮਾਂ 'ਚ ਵੀ ਇੱਥੇ ਲੋਕ ਰਹਿੰਦੇ ਸੀਗੇ। ਤੇ ਆ ਪਿੱਛੇ ਸਾਰਾ ਲੇਹ ਸ਼ਹਿਰ ਹੈਗਾ, ਜਿੰਨਾ ਤੁਸੀਂ ਦੇਖ ਰਹੇ ਹੋ ਪਿੱਛੇ। ਲੇਹ ਸ਼ਹਿਰ ਦੇ ਨਾ ਥਾਂ ਥਾਂ ਵਿਊ ਪੁਆਇੰਟ ਬਣੇ ਹੋਏ ਆ, ਕਿਉਂਕਿ ਸਾਰਾ ਉੱਚਾ ਨੀਵਾਂ ਪਹਾੜਾਂ 'ਚ ਵਸਿਆ ਹੋਇਆ, ਕਿਤੇ ਪਹਾੜ ਉੱਚਾ, ਕਿਤੇ ਨੀਵਾਂ। ਲੇਹ ਸਾਰਾ ਫਲੈਟ ਹੈ, ਪੂਰੀ ਵੈਲੀ ਹੈ ਇਹ। ਇਹਦੇ ਆਲੇ ਦੁਆਲੇ ਜਿਵੇਂ ਖਰਦੁੰਗਲਾ ਗਏ ਸੀ, ਉਹ ਸਾਹਮਣੇ ਵਾਲੇ ਪਹਾੜ ਉੱਚੇ ਪਹਾੜ ਨੇ, ਵਿਚਾਲੇ ਪੱਧਰ ਹੈ। ਇਸ ਕਰਕੇ ਜਦੋਂ ਤੁਸੀਂ ਕਿਤੋਂ ਵੀ ਦੇਖੋਗੇ ਨਾ ਲੇਹ ਸ਼ਹਿਰ ਦਾ, ਤੁਹਾਨੂੰ ਥਾਂ ਥਾਂ ਤੋਂ ਇੱਕ ਵਿਊ ਪੁਆਇੰਟ ਮਿਲੂਗਾ।
ਇਹ ਜਿੰਨਾ ਵੀ ਪੁਰਾਣਾ ਲੇਹ ਹੈ ਨਾ ਪਹਿਲਾਂ ਦੇ ਟਾਈਮ ਦਾ, ਸਾਰਾ ਕੱਚਾ। ਉਹ ਦੇਖੋ ਤੁਹਾਨੂੰ ਕੱਚੇ ਘਰ ਦਿਖ ਰਹੇ ਹੈ। ਉਹ ਸਾਹਮਣੇ ਗੁਰਦੁਆਰਾ ਸਾਹਿਬ ਵੀ ਇੱਕ ਕਾਫੀ ਪੁਰਾਣਾ ਇਤਿਹਾਸਿਕ ਹੈ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਕਿਸੇ ਦਿਨ। ਆਹ ਸਾਹਮਣੇ ਲੇਹ ਪੈਲੇਸ ਆ ਗਿਆ। ਲੈ ਵੀ ਹੁਣ ਤੁਹਾਨੂੰ ਲੈ ਕੇ ਜਾਈਏ ਅਸੀਂ ਇਹ ਕਿਲੇ ਦੇ ਉੱਪਰਲੇ ਪਾਸੇ ਤੇ ਦਿਖਾਉਣੇ ਆ ਕੀ ਕੁਛ ਹੈ ਇੱਥੇ। ਉੱਪਰਲੇ ਪਾਸੇ ਕੁਛ ਇਹੋ ਜਿਹਾ ਤੇ ਪੌੜੀਆਂ ਚੜ੍ਹ ਚੜ੍ਹ ਜਾਣਾ ਪੈਂਦਾ ਹੈਗਾ। ਤਕਰੀਬਨ ਤਕਰੀਬਨ ਨਾ ਜਿਹੜਾ ਲਦਾਖ ਦਾ ਇਲਾਕਾ ਹੈ ਜਾਂ ਤਿੱਬਤ ਦਾ ਲਾ ਲਓ, ਜਾਂ ਅਸੀਂ ਸਪੀਤੀ ਵੈਲੀ ਗਏ ਸੀ ਪਹਿਲਾਂ, ਜਿਵੇਂ ਤੁਹਾਨੂੰ ਦੱਸਿਆ, ਇਹ ਇੱਥੇ ਜਿਹੜੇ ਇਮਾਰਤਾਂ ਦੇ ਬਣਾਉਣ ਦੇ ਆਕਾਰ ਨੇ ਹਨਾ, ਤੇ ਆਰਕੀਟੈਕਟ ਸਾਰਾ ਇੱਕੋ ਜਿਹਾ, ਲਗਭਗ ਸਾਰਾ ਇੱਕੋ ਜਿਹਾ, ਇੱਕੋ ਜਿਹਾ ਸਟਾਈਲ, ਉਹੀ ਕੁਛ ਦੇਖਣ ਨੂੰ ਮਿਲਦਾ ਹੈਗਾ। ਤੇ ਕਿੱਡੇ ਕਿੱਡੇ ਪੱਥਰਾਂ ਨਾਲ ਪਹਿਲਾਂ ਬਣਾਇਆ ਹੋਇਆ ਜਾਂ ਵਿੱਚ ਕੱਚੀ ਮਿੱਟੀ ਦਾ ਵੀ ਸੀ। ਇੱਧਰਲੇ ਪਾਸੇ ਵੀ ਲੇਹ ਆ ਸਾਰਾ, ਇਹ ਜਿੰਨਾ ਤੁਸੀਂ ਦੇਖ ਰਹੇ ਹੋ। ਇਹ ਤੋਂ ਬਾਅਦ 'ਚ ਉਹ ਉੱਥੇ ਜਾਣਾ ਸਾਹਮਣੇ ਛੋਟਾ ਜਿਹਾ ਦਿਖਦਾ ਤੁਹਾਨੂੰ, ਉਹ ਸ਼ਾਂਤੀ ਸਤੂਪਾ, ਤੇ ਉੱਥੇ ਜਾਣਾ। ਅਸੀਂ ਆਏ ਆ ਇੱਧਰੋਂ, ਉਹ ਸੀ ਖਰਦੁੰਗਲਾ ਪਾਸ ਉੱਪਰ ਪਹਾੜਾਂ 'ਚ, ਬਿਲਕੁਲ ਉਧਰਲੇ ਪਾਸਿਓਂ ਆਏ ਆ। ਬਾਈ ਪੱਥਰ ਦੇਖੋ ਕਿੱਡੇ ਕਿੱਡੇ ਵਰਤੇ ਆ, ਚਿਣਾਈ ਕਿਵੇਂ ਕੀਤੀ ਹੋਈ ਇਹਦੀ, ਹੈਨਾ? ਆਪਣੇ ਕਿਲੇ ਕਿਹੋ ਜਿਹੇ ਹੁੰਦੇ ਆ ਇਹ। ਹਾਂ, ਆਹ ਇੱਕ ਵੱਡਾ ਪੂਰਾ ਹੀ ਪੱਥਰ ਲਾ ਰੱਖਿਆ ਦੇਖੋ। ਇਹਨਾਂ ਦੇ ਕਿਲੇ ਕਿਹੋ ਜਿਹਾ। ਉਹ ਵਾਹ, ਇੰਡੀਆ 'ਚ ਆਹ ਚੀਜ਼ਾਂ ਤਾਂ ਬਹੁਤ ਕਾਮਨ ਹੈ ਦੇਖਣ ਨੂੰ। ਇੱਥੇ ਵੀ ਲੋਕ ਰੀਆ, ਮੰਜੂ, ਆਕਾਸ਼ ਕਲਾਕਾਰੀਆਂ ਕਰਨੋਂ ਨਹੀਂ ਹਟਦੇ। ਅੰਦਰਲੇ ਪਾਸਿਓਂ ਬੰਦ ਹੈ ਜੀ, ਜਿੰਦਾ ਲੱਗਿਆ ਹੋਇਆ, ਅੰਦਰ ਜਾ ਨਹੀਂ ਸਕਦੇ। ਤੇ ਇੱਥੇ ਦੱਸਦੇ ਆ ਵੀ ਬੁੱਧਾ ਜੀ ਦੀ ਮੂਰਤੀ ਹੈਗੀ ਗੋਲਡ ਪਲੇਟਡ। ਤੇ ਉਹ ਸਾਹਮਣੇ ਦੇਖੋ ਬਿਲਕੁਲ ਟੌਪ ਤੇ ਪਹੁੰਚ ਗਏ। ਤੇ ਕੁਛ ਇਹੋ ਜਿਹਾ ਜਿਹੜੇ ਨਾ ਇਸ ਰੀਜਨ 'ਚ ਲੋਕ ਰਹਿੰਦੇ ਆ, ਪਤਾ ਨਹੀਂ ਉਹਨਾਂ ਦੇ ਕੱਦ ਛੋਟੇ ਸੀ। ਤੇ ਆਹ ਗੇਟ ਦੇਖਿਓ, ਕਿਤੇ ਵੀ ਦੇਖ ਲਿਓ ਗੇਟ ਬਹੁਤ ਨਿੱਕੇ ਹੋਣਗੇ, ਜਾਂ ਇਹਦਾ ਕੋਈ ਹੋਰ ਉਸ ਟਾਈਮ 'ਚ ਮਤਲਬ ਕੋਈ ਕਾਰਨ ਰਹਿੰਦਾ ਹੋਊ ਬੰਦੇ ਦਾ ਵੀ ਛੇਤੀ ਅੰਦਰ ਨਾ ਵੜ ਸਕੇ ਨਾ, ਪਤਾ ਨਹੀਂ, ਜਾਂ ਕੱਦ ਛੋਟੇ ਨੇ। ਵੈਸੇ ਲਦਾਖੀ ਲੋਕਾਂ ਦੀ ਹਾਈਟ ਤਾਂ ਅੱਜ ਵੀ ਛੋਟੀ ਹੈਗੀ ਆਪਣੇ ਨਾਲੋਂ, ਪੰਜਾਬ ਨਾਲੋਂ ਜਾਂ ਆਪਣੇ ਨਾਰਮਲ ਇਲਾਕੇ ਨਾਲੋਂ। ਇਹਨਾਂ ਦੇ ਗੇਟ ਬਸ ਐਡੇ ਐਡੇ ਕੀ ਹੁੰਦੇ ਆ। ਇਹ ਬਿਲਕੁਲ ਟੌਪ ਆ ਗਏ ਹੁਣ ਤੇ ਇਹੋ ਜਗ੍ਹਾ। ਬਸ ਟੋਨੀ ਇਧਰ ਤੱਕ ਹੀ ਹੈ ਜੀ, ਉੱਪਰ ਜਾ ਨਹੀਂ ਸਕਦੇ ਯਾਰ, ਬੰਦ ਪਤਾ ਨਹੀਂ ਕਿਉਂ ਕਰ ਰੱਖਿਆ ਇਹਨਾਂ ਨੇ। ਬਿਲਕੁਲ ਨੇੜੇ ਆ ਗਏ ਸੀਗੇ, ਚਾਰੇ ਪਾਸਿਓਂ ਬੰਦ ਹੈਗਾ। ਨਹੀਂ ਟੋਨੀ ਦੇਖ ਕੇ ਆਇਆ, ਬੰਦ ਹੈ ਕਹਿੰਦਾ। ਇੱਧਰ ਤੇ ਵੀ ਇਹ ਦੇਖੋ, ਇਹਨਾਂ ਦੀਆਂ ਜਿਹੜੀਆਂ ਮੋਨੈਸਟਰੀਜ਼ ਨੇ ਨਾ ਸਾਰੀ ਲੇਹ 'ਚ ਕਿੰਨੀਆਂ ਮੋਨੈਸਟਰੀਜ਼ ਨੇ, ਸਾਰੀ ਇੱਕੋ ਜਿਹੀਆਂ। ਜਾਂ ਤਾਂ ਸਮਰ ਕਰਕੇ ਨਾ ਇਹਨਾਂ ਨੇ ਸਮਰ 'ਚ ਖੋਲ੍ਹਦੇ ਹੋਣਗੇ, ਵਿੰਟਰ ਕਰਕੇ ਨਾ ਬੰਦ ਕਰ ਰੱਖਿਆ ਹੋਵੇ। ਬਿਲਕੁਲ ਲਾਸਟ ਪੁਆਇੰਟ ਹੈ। ਕੱਚਾ ਸਾਰਾ ਉੱਪਰਲੇ ਪਾਸੇ ਦੇਖੋ, ਛੱਤਾਂ ਦੇਖੋ ਬਿਲਕੁਲ ਕੱਚੀਆਂ ਨੇਗੀਆਂ। ਉਹ ਉੱਥੇ ਉੱਪਰ ਲੌਕ ਲੱਗਿਆ ਹੋਇਆ ਜੀ। ਇੱਕ ਹੋਰ ਜਗ੍ਹਾ ਦੇਖ ਕੇ ਨਾ ਹੁਣ ਬਸ ਫਿਰ ਹੋਟਲ ਚੱਲਾਂਗੇ। ਤੇ ਕਿਉਂਕਿ ਗੂਗਲ ਵੈਦਰ ਨੇ ਦਿਖਾਈ ਹੋਈ ਸੀ ਸ਼ਾਮ ਦੀ ਸਨੋਫਾਲ, ਵੀ ਸ਼ਾਮ ਨੂੰ ਸਨੋਫਾਲ ਹੋਣੀ ਹੈ, ਲਦਾਖ ਦੀ ਪਹਿਲੀ ਸਨੋਫਾਲ ਹੋਣੀ ਸੀ, ਪਰ ਮੈਨੂੰ ਦੇਖ ਕੇ ਲੱਗਦਾ ਨਹੀਂ ਇੰਨਾ ਸੂਰਜ ਖੜਾ ਹੈ ਵੀ ਸਨੋਫਾਲ ਹੋਊਗੀ। ਪਤਾ ਵੀ ਖੈਰ ਕੋਈ ਨਹੀਂ, ਜੇ ਹੋ ਜੇ ਤਾਂ ਵੈਲ ਐਂਡ ਗੁੱਡ ਹੈ, ਜਿਵੇਂ ਕਹਿੰਦੇ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਜੂ। ਲਦਾਖ 'ਚ ਵੀ ਪਹਿਲੀ ਸਨੋਫਾਲ ਅਸੀਂ ਦੇਖ ਲਾਂਗੇ ਹੈ। ਤੇ ਬਾਕੀ ਹੁਣ ਸਿੱਧਾ ਅਸੀਂ ਇੱਥੋਂ ਚੱਲੇ ਹਾਂ ਜੀ ਸ਼ਾਂਤੀ ਸਤੂਪਾ। ਪੌੜੀਆਂ ਬਈ ਕਿਵੇਂ ਦੀਆਂ ਹਨਾ, ਸਟੈਪ ਉਹ ਨਹੀਂ ਹੈਗੇ, ਉੱਚੇ ਨੀਵੇਂ ਆ। ਹਾਂ, ਪੁਰਾਣੇ ਟਾਈਮ ਦੇ ਬਣਾਏ ਹੋਏ ਆ ਨਾ, ਇਕਸਾਰ ਨਹੀਂ ਹੈਗੇ।
ਰਿਪਨ ਯਾਰ, ਜਦੋਂ ਆਪਾਂ ਪਹਿਲਾਂ ਆਏ ਸੀ, ਉਦੋਂ ਘਰ ਮੈਨੂੰ ਐਂ ਲੱਗਦਾ ਵੀ ਇੰਨੇ ਅੰਦਰ ਅੰਦਰ ਜੇ ਹੁੰਦੇ ਨਹੀਂ ਸੀ।
ਹਾਂਜੀ,
ਹੁਣ ਘਰ ਬਾਹਲੀ ਐ ਵਿੱਚ ਵਿੱਚ ਜੇ, ਉਹ ਦੇਖੋ, ਐਂ ਲੱਗਦਾ ਵੀ ਉਹ ਕਿਸੇ ਨੇ ਪਹਿਲਾਂ ਕਬਜ਼ਾ ਜਿਹਾ ਕੀਤਾ, ਉਦੋਂ ਬਾਅਦ ਘਰ ਬਣਾ ਲੂ ਉੱਥੇ।
ਹਾਂ ਹਾਂ, ਲੇਹ ਸ਼ਹਿਰ ਵੀ ਬਾਈ ਡਿਵੈਲਪ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਛੋਟਾ ਜਿਹਾ ਲੇਹ ਹੁੰਦਾ ਸੀਗਾ, ਹੁਣ ਤਾਂ ਪਤਾ ਨਹੀਂ ਕਿੱਥੇ ਕਿੱਥੇ ਪਹਾੜਾਂ ਦੇ ਆਲੇ ਦੁਆਲੇ ਸਾਰਾ ਫੈਲਦਾ ਜਾਂਦਾ ਆ। ਹੈਗੀ ਆ ਨਾ ਗੱਲ ਇਹ?
ਸਹੀ ਸਹੀ ਗੱਲ ਹੈ।
ਬਹੁਤ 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 ਵੱਡਾ ਫੈਲ ਗਿਆ।
ਪਰ ਉਹ ਵਿਚਾਲੇ ਦੇਖਣਾ, ਮੈਂ ਪਹਿਲਾਂ ਪੁੱਛ ਕੇ ਹਟਿਆ, ਮੈਂ ਕਿਹਾ ਇੰਨੀ ਜਗ੍ਹਾ ਕਿਵੇਂ ਛੱਡਤੀ ਯਾਰ, ਪਹਾੜਾਂ ਦੇ ਤਾਂ ਉੱਪਰ ਚੜੀ ਜਾਂਦੇ ਨੇ। ਕਹਿੰਦਾ ਕਬਰਸਤਾਨ ਹੈ ਉਹ।
ਹਾਂ,
ਉਹ ਕਬਰਸਤਾਨ ਕਰਕੇ ਛੱਡੀ ਹੋਈ ਹੈ ਜਗ੍ਹਾ ਉਹ।
ਇਹ ਅਸੀਂ ਪਹੁੰਚ ਗਏ ਹਾਂ ਜੀ ਲੇਹ ਦੇ ਸ਼ਾਂਤੀ ਸਤੂਪਾ, ਜਿਹੜੀ ਇਹਦੀ ਐਲਟੀਟਿਊਡ ਆ ਜਿਹੜਾ ਤਾਂ ਲਗਭਗ 12,000 ਫੁੱਟ ਉਚਾਈ, ਵਰਲਡ ਦਾ ਸਭ ਤੋਂ ਉੱਚਾ ਸ਼ਾਂਤੀ ਸਤੂਪਾ ਇਹਨੂੰ ਮੰਨਿਆ ਜਾਂਦਾ। ਉੱਪਰਲੇ ਪਾਸਿਓਂ ਤੁਹਾਨੂੰ ਮੈਂ ਥੋੜ੍ਹਾ ਜਿਹਾ ਇਹਨੂੰ ਦਿਖਾ ਦਿੰਦਾ। ਉੱਪਰ ਆਉਂਦਿਆਂ ਹੀ ਸਾਹਮਣੇ ਲੱਗਿਆ ਹੋਇਆ ਜੀ ਅਸ਼ੋਕ ਚੱਕਰ। ਇਹ ਆਪਣੇ ਦੇਸ਼ ਦੇ ਇੰਡੀਅਨ ਫਲੈਗ ਤਿਰੰਗੇ ਦੇ ਵਿੱਚ ਵੀ ਹੁੰਦਾ ਹੈਗਾ ਤੇ ਇਹ ਵੀ ਸ਼ਾਂਤੀ ਨੂੰ ਰੀਪ੍ਰਜ਼ੈਂਟ ਕਰਦਾ। ਇਹ ਸਤੂਪਾ ਨੂੰ ਬਣਵਾਇਆ ਗਿਆ ਸੀਗਾ 1991 ਦੇ ਵਿੱਚ, ਤੇ ਜੈਪਨੀਜ਼ ਕੋਈ ਸੇਂਟ ਸੀ ਜਾਂ ਜੈਪਨੀਜ਼ ਵਿਦਵਾਨ ਸੀ, ਉਹਨਾਂ ਦੇ ਦੁਆਰਾ ਇਹ ਐਸਟੈਬਲਿਸ਼ ਕੀਤਾ ਗਿਆ ਸੀ। ਜਿੰਨੀ ਕੁ ਇਹਦੀ ਰਿਲੀਜੀਅਸ ਇੰਪੋਰਟੈਂਸ ਹੈ, ਉਸ ਤੋਂ ਇਲਾਵਾ ਇੱਥੇ ਲੋਕ ਇਸੇ ਕਰਕੇ ਵੀ ਆਉਂਦੇ ਆ, ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਥਾਂ ਥਾਂ ਤੋਂ ਵਿਊ ਪੁਆਇੰਟ ਨੇਗੇ, ਜਿਹੜਾ ਵਿਊ ਦਿਖਦਾ ਹੈਗਾ ਪੂਰੇ ਲੇਹ ਸ਼ਹਿਰ ਦਾ। ਇੱਥੋਂ ਵੀ ਲੇਹ ਸ਼ਹਿਰ ਦਾ ਬਹੁਤ ਸੋਹਣਾ ਵਿਊ ਆਉਂਦਾ। ਇਸੇ ਕਰਕੇ ਲੋਕ ਮਤਲਬ ਸ਼ਾਂਤੀ ਸਤੂਪਾ ਵੀ ਦੇਖਣ ਆਉਂਦੇ ਆ ਤੇ ਨਾਲ ਇੱਥੇ ਵਿਊ ਪੁਆਇੰਟ ਵੀ।
ਆਲੇ ਦੁਆਲੇ ਇਹਦੇ ਮਹਾਤਮਾ ਬੁੱਧ ਜੀ ਦੀਆਂ ਜਿਹੜੀਆਂ ਮੂਰਤੀਆਂ ਉਹ ਬਣਾਈਆਂ ਗਈਆਂ ਤੇ ਕਲੌਕ ਸਰਕਲ 'ਚ ਇਹਨੂੰ ਦੇਖਿਆ ਜਾ ਸਕਦਾ। ਜਿਵੇਂ ਆਪਾਂ ਗੁਰਦੁਆਰਾ ਸਾਹਿਬ ਪਰਿਕਰਮਾ ਕਰਦੇ ਆ ਨਾ, ਤੇ ਉਸੇ ਤਰੀਕੇ ਨਾਲ ਇਹਦੀ ਪਰਿਕਰਮਾ ਕਰਦੇ ਆ। ਤੇ ਦੂਜੀ ਗੱਲ ਇਹ ਆ ਵੀ ਇੱਥੇ ਜਿਹੜਾ ਬੁੱਧਿਜ਼ਮ ਦਾ ਵੀ ਇਹਨੂੰ ਗੁਰਦੁਆਰਾ ਸਾਹਿਬ ਦਾ ਉਵੇਂ ਇੱਕ ਤਾਂ ਇਹਨਾਂ ਦੀ ਮੋਨੈਸਟਰੀਜ਼ ਹੁੰਦੀਆਂ ਤੇ ਦੂਜਾ ਸਤੂਪਾ ਵੀ ਇਸੇ ਕੰਮ ਲਈ, ਮੈਡੀਟੇਸ਼ਨ ਲਈ ਵਰਤਦੇ ਆ। ਇੱਥੇ ਜਿਹੜੇ ਬੋਧੀ ਭਿਕਸ਼ੂ ਆ ਰਹਿੰਦੇ ਆ, ਮੈਡੀਟੇਸ਼ਨ ਕਰਦੇ ਆ ਹਨਾ। ਤੇ ਇਹ ਸੀਗਾ ਜੀ ਉੱਪਰਲੇ ਪਾਸਿਓਂ। ਤੇ ਹੁਣ ਚੱਲਦੇ ਆ ਹੇਠਾਂ ਤੇ ਸਿੱਧਾ ਪਹੁੰਚਦੇ ਆ ਆਪਣੇ ਹੋਟਲ। ਪਹੁੰਚ ਗਏ ਜੀ। ਹੇਠਾਂ ਨਾ ਸ਼ਹਿਰ ਚੋਂ ਅਜ਼ਾਨ ਦੀਆਂ ਆਵਾਜ਼ਾਂ ਆ ਰਹੀਆਂ ਤੇ ਜਿਹੜਾ ਲੇਹ ਸ਼ਹਿਰ ਹੈ ਇੱਥੇ ਬੁੱਧਿਜ਼ਮ ਦੀ ਆਬਾਦੀ ਵੀ ਹੈ, ਬੁੱਧਿਜ਼ਮ ਦੀ ਹਾਲਾਂਕਿ ਜ਼ਿਆਦਾ ਹੈ ਤੇ ਵੈਸੇ ਕਾਫੀ ਲੋਕ ਮੁਸਲਿਮ ਵੀ ਰਹਿੰਦੇ ਆ। ਸ਼ਹਿਰ ਛੋਟਾ ਜਿਹਾ ਹੈ, ਜ਼ਿਆਦਾਤਰ ਇਹ ਹੋਟਲਾਂ ਨਾਲ ਭਰਿਆ, ਦੂਰ ਦੂਰ ਤੱਕ ਜਿੰਨੇ ਤੁਸੀਂ ਖਿੰਡੇ ਦੇਖ ਰਹੇ ਹੋ ਸਾਰੇ ਇੱਥੇ ਹੋਟਲ ਹੀ ਹੋਟਲ ਆ। ਦੁਨੀਆ ਭਰ ਚ ਨਾ ਜਿੱਥੇ ਜਿੱਥੇ ਵੀ ਬੁੱਧਿਜ਼ਮ ਹੈ, ਭਾਵੇਂ ਅਸੀਂ ਭੂਟਾਨ ਗਏ ਸੀ ਪਹਿਲਾਂ, ਨੇਪਾਲ ਗਏ ਆ, ਜਾਂ ਜਿੱਥੇ ਜਿੱਥੇ ਵੀ ਮਤਲਬ ਘੁੰਮੇ ਬੁੱਧਿਜ਼ਮ ਵਾਲੇ ਦੇਸ਼ਾਂ 'ਚ, ਹਰ ਇੱਕ ਦੇਸ਼ 'ਚ ਸ਼ਾਂਤੀ ਸਤੂਪਾ ਬਣੇ ਹੁੰਦੇ ਆ ਤੇ ਬਣਾਏ ਇਸੇ ਕਰਕੇ ਜਾਂਦੇ ਆ ਬਸ ਵਰਲਡ ਪੀਸ ਕਰਕੇ, ਵੀ ਦੁਨੀਆ 'ਚ ਸ਼ਾਂਤੀ ਬਣੀ ਰਹੇ, ਉਹਨਾਂ ਨੂੰ ਇਹ ਇੱਕ ਰੀਪ੍ਰੈਜ਼ੈਂਟ ਕਰਦੇ ਆ। ਲੈ ਵੀ ਟੋਨੀ ਵੀਰੇ, ਹੁਣ ਛੱਡ ਦੇ ਹੋਟਲ ਸਿੱਧਾ, ਸਭ ਕੁਝ ਦੇਖ ਲਿਆ, ਦਿਨ ਅੱਜ ਦਾ ਸੋਹਣਾ ਰਿਹਾ, ਠੀਕ ਹੈ। ਇਹ ਟੋਨੀ ਵੀਰਾ ਯਾਰ ਆਪਣੇ ਨਾਲ ਪਹਿਲੇ ਦਿਨ ਤੋਂ। ਚਲੇ ਭਾਗੋ। ਟੋਨੀ, ਕਾਪੀਰਾਈਟ ਆ ਜਾਂਦਾ ਹੁੰਦਾ, ਡੈਕ ਹੌਲੀ ਚਲਾਇਆ ਕਰ, ਠੀਕ ਹੈ। ਲੈ ਵੀ ਘੁੰਮ ਫਿਰ ਕੇ ਪਹੁੰਚ ਗਏ ਹਾਂ ਸਾਡੇ ਹੋਟਲ। ਸ਼ਾਮ ਦੇ ਵੱਜ ਗਏ ਸਾਨੂੰ 4:30, 5 ਵੱਜ ਗਏ ਆਉਂਦੇ ਨੂੰ। ਲਓ ਜੀ, ਕਰੀਏ ਆਰਾਮ। ਦੁਨੀਆ ਦੀਆਂ ਉੱਚੀਆਂ ਸੜਕਾਂ ਦੇਖ ਕੇ ਆ ਗਏ ਤੇ ਲੇਹ ਦਾ ਤਾਂ ਅੱਜ ਥਾਂ ਥਾਂ ਤੋਂ ਵਿਊ ਦੇਖੇ। ਇੱਕ ਗੱਲ ਦੀ ਘਾਟ ਰਹਿ ਗਈ ਬਸ, ਐ ਸੀ ਵੀ ਸਨੋਫਾਲ ਹੋਊ, ਸਨੋਫਾਲ ਹੋਈ ਨਹੀਂ ਯਾਰ। ਬੜਾ ਸਾਨੂੰ ਐ ਸੀਗਾ ਵੀ ਅੱਜ ਹੋਊ, ਪ੍ਰੈਡਿਕਸ਼ਨ ਵੀ ਬਹੁਤ ਸੀਗੀ ਪਰ ਨਹੀਂ ਹੋਈ। ਸੀ ਜੀ ਆਪਣਾ ਅੱਜ ਦਾ ਵਲੌਗ ਤੇ ਜਿਹਦੇ 'ਚ ਤੁਹਾਨੂੰ ਲੇਹ ਦੀਆਂ ਕੁਝ ਥਾਵਾਂ ਤੇ ਹਾਈਐਸਟ ਰੋਡ ਉਹ ਦਿਖਾਉਣਾ ਸੀਗਾ। ਸੋ ਇਸ ਦੇ ਨਾਲ ਹੀ ਅੱਜ ਦੇ ਵਲੌਗ ਦੀ ਆਪਾਂ ਕਰਦੇ ਹਾਂ ਸਮਾਪਤੀ। ਜੁੜੇ ਰਹੇ ਤੁਸੀਂ ਲੱਦਾਖ ਦੇ ਆਪਣੇ ਇਸ ਸਫ਼ਰ ਨਾਲ ਤੇ ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।